ਸਾਗ ਐਤਕੀ ਵਾਹਵਾ ਹੀ ਹੋ ਗਿਆ ਵਾ। ਮੇਥੀ ਥੋੜੀ ਆ ਤੇ ਪਾਲਕ ਹੀ ਵਾਹਵਾ ਹੋ ਗਈ। ਤੇ ਮੰਗਣ ਵਾਲੇ ਮੰਗਤੇ ਬੜੇ ਆ ਜਾਂਦੇ ਆ ਤੇ। ਹਾਏ ਹਾਏ, ਇੱਟਾਂ ਵੀ ਰਾਹ 'ਚ ਸੁੱਟ ਦਿੰਦੇ ਨਖੱਤੇ। ਫੇਡਾ ਲਾ ਕੇ ਤੇ ਹੁਣੇ ਬਹਿ ਜਾਣਾ।
ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਕੀ ਲੈਣ ਆਈ ਆ?
ਭਾਜੀ, ਸਾਗ ਦਿਓ।
ਮੈਨੂੰ ਤੇ ਤੇਰੇ ਮੂੰਹ ਵੱਲ ਵੇਖ ਕੇ ਦੂਰੋਂ ਹੀ ਪਤਾ ਲੱਗ ਗਿਆ ਸੀ ਤੂੰ ਸਾਗ ਲੈਣ ਡਈ ਆਉਣ।
ਉਹ ਚੱਲ, ਮੈਨੂੰ ਫੜਾ ਦੇ ਸਾਗ, ਬਣਾਉਣਾ ਮੈਂ।
ਸਾਗ ਤੇ ਕੋਈ ਨਹੀਂ, ਮੈਂ ਦੇ ਦਿੰਨਾ ਵਾ, ਪਰ ਮੈਂ ਆਪੇ ਤੋੜ ਕੇ ਦੇਣਾ ਥੋੜਾ ਜਿਹਾ।
ਦੇ ਦੇ ਚੱਲ।
ਠੀਕ ਆ, ਸਾਗ ਮੈਂ ਆਪੇ ਤੋੜ ਕੇ ਦਿੰਨਾ, ਤੂੰ ਰੁਕ ਜਾ। ਇੰਨਾ ਕੁ ਬੜਾ ਵਾ?
ਇੰਨਾ ਕੁ ਬਾਕੀ ਜਿੰਨਾ ਸੱਤ ਦਵਾਂ। ਦੇਖਿਓ ਮੇਰਾ ਟੱਬਰ ਕਿੰਨਾ ਥੱਬਾ ਭਰ ਕੇ ਦੇ ਚੁੰਨੀ ਦਾ। ਹੂੰ, ਪਾ ਕੇ ਦੇ ਮੇਰੇ ਚੁੰਨੀ 'ਚ।
ਚੱਲ ਆਪੇ ਤੋੜਦਾ ਦੋ ਚੀਰਨੀਆਂ ਜਿੰਨੀਆਂ ਕੁ ਤੋੜਨੀਆਂ ਵਾ।
ਠੀਕ ਆ।
ਜ਼ਿਆਦਾ ਨਾ ਤੋੜਨ ਦਾ ਪਈ, ਜਲਦੀ ਕਰ।
ਭਰਾਵਾ, ਮੇਰੇ ਕੋਲ ਤਾਂ ਟੁੱਟਣ ਹੀ ਨਹੀਂ ਡਿਆ, ਖੁਦ ਤੋੜ ਦੇ।
ਲਿਆ ਤੋੜ ਕੇ। ਬੜਾ ਇੰਨਾ ਕੁ?
ਇੰਨਾ ਕੁ ਮੈਨੂੰ ਇੰਨਾ ਸੱਟ ਦੇਣਾ, ਮੈਂ ਖੁਦ ਤੋੜ ਦੇਣਾ।
ਤੋੜ ਲਾ। ਹੌਲੀ ਤੋੜ, ਤੈਨੂੰ ਉਂਗਲ ਕੀ ਫੜਾਈ, ਤੂੰ ਤੇ ਪੂਰੀ ਬਾਂਹ ਹੀ ਲਾ ਲਈ ਆ। ਇੰਨਾ ਤੋੜੀ ਜਾਂਦੀ। ਜਾ ਲੈ ਜਾ ਇੰਨਾ ਕੁ ਜਾ ਕੇ ਧਰ।
ਆ ਛੱਡ। ਮੈਂ ਮੈਂ
ਚੱਲ ਚੱਲ ਤੋੜ ਲਾ ਦੋ ਕੁ ਚੀਰਨੀਆਂ ਜਿਹੜਾ ਤੋੜਨਾ।
ਹੁਣ ਮੈਂ ਪਾਲਕ ਤੋੜਨੀ।
ਕਬਲ ਨੇ ਵੀ ਹੁਣੇ ਟੁੱਟਣਾ।
有人。
ਫਿੱਟੇ ਮੂੰਹ ਲੋਕਾਂ ਦਾ, ਅੱਗੇ ਤੇ ਇਹਨਾਂ ਨੂੰ ਪੈਲੀ 'ਚ ਨਹੀਂ ਵੜਨ ਦਿਆ ਕਰ।